ਲਗਭਗ ਜਿਹੜੀਆਂ ਮਾਸਟਰ ਕੈਡਰ ਦੀ ਇੱਕ ਅਸਾਮੀ ਖਾਲੀ ਹੈ ਜੀ, ਲੈਕਚਰਰ ਦੀਆਂ ਲਗਭਗ ਸਾਰੀਆਂ ਅਸਾਮੀਆਂ ਖਾਲੀ ਹੈ ਜੀ। ਪੰਜਾਬੀ ਦੀ ਜਿਹੜੀ ਅਸਾਮੀ ਖਾਲੀ ਹੈ ਤਾਂ
ਸਿੱਖਿਆ ਦੇ ਖੇਤਰ ਦੇ ਵਿੱਚ ਜੇ ਅਸੀਂ ਤਰੱਕੀ ਕਰਾਂਗੇ ਤੇ ਤਾਂ ਹੀ ਦੇਸ਼ ਤੇ ਪੰਜਾਬ ਤਰੱਕੀ ਕਰ ਸਕਦਾ ਹੈ।
ਇੱਕ ਮੇਰੇ ਲੈਕਚਰਰ ਤੋਂ ਇਲਾਵਾ ਬਾਕੀ ਸਾਰੀ ਅਸਾਮੀਆਂ ਜਿਹੜੀਆਂ ਸਾਡੇ ਕੋਲ ਚਾਰ ਕੁ ਅਸਾਮੀਆਂ ਮੇਰਾ ਖਿਆਲ ਲੈਕਚਰਰ ਦੀਆਂ ਖਾਲੀ ਹੈ ਜੀ।
ਅੱਛਾ।
ਪ੍ਰਿੰਸੀਪਲ ਦੀ ਅਸਾਮੀ ਵੀ ਸਾਡੀ ਖਾਲੀ ਹੈ।
ਅੱਛਾ, ਇਹ ਡੀ-
ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਆ, ਪਰ ਜੇ ਗਰਾਊਂਡ ਰਿਐਲਿਟੀ ਆਪਾਂ ਦੇਖੀਏ ਤੇ ਉਹ ਬਿਲਕੁਲ ਇਸ ਦੇ ਉਲਟੇ।
ਤਾਂ ਉਹਨਾਂ ਦੇ ਮੁਤਾਬਕ ਹੈ ਜੀ, ਉਹ ਉਹਨਾਂ ਨੂੰ ਪਤਾ, ਉਹਨਾਂ ਨੂੰ ਇਸ
ਨਹੀਂ, ਗਰਾਊਂਡ ਤਾਂ ਕਿਤੇ ਦਿਸਦਾ ਨਹੀਂ ਜੀ। ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਆ ਜਿੱਥੇ ਅਧਿਆਪਕਾਂ ਨੂੰ ਕੁੱਟਿਆ ਜਾ ਰਿਹਾ ਤੇ ਘੜੀਸਿਆ ਜਾ ਰਿਹਾ। ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਹੈ?
ਕਿਹੜੀ ਜਗ੍ਹਾ ਤੇ ਸਾਨੂੰ ਤਾਂ
ਲੇਕਿਨ ਇੱਥੇ ਪ੍ਰਿੰਸੀਪਲ ਨਹੀਂ ਹੈਗਾ ਔਰ ਇੱਥੇ ਪੰਜਾਬੀ ਟੀਚਰ ਨਹੀਂ ਹੈਗਾ, ਸਫਾਈ ਕਰਮਚਾਰੀ ਨਹੀਂ ਹੈਗੇ।
ਲੈਕਚਰਰ ਦੀਆਂ ਅਸਾਮੀਆਂ ਵੀ ਘੱਟ ਆ, ਫੋਰ ਕਲਾਸ ਵੀ ਅਸਾਮੀ ਨਹੀਂ ਹੈਗੀ ਤੇ ਇੱਥੋਂ ਤੱਕ ਕਿ ਪੰਜਾਬੀ ਟੀਚਰ ਵੀ ਹੈ ਨਹੀਂਗਾ। ਸਿੱਖਿਆ ਕ੍ਰਾਂਤੀ ਤੁਸੀਂ ਕਹਿ ਰਹੇ ਹੋ ਕਿ ਕਿੱਦਾਂ ਫਿਰ ਪੂਰੀ ਹੋਏਗੀ ਸਿੱਖਿਆ ਕ੍ਰਾਂਤੀ? ਤੇ ਕਿਵੇਂ ਗੇਮਾਂ ਖਿਡਾਈਆਂ ਜਾਣਗੀਆਂ?
ਭਾਈ ਜੀ, ਹੁਣ ਤਿਆਰੀ ਆ।
ਇਹ ਸ਼ਬਦ ਕਹਿਣ ਨੂੰ ਤਾਂ ਬੜੇ ਵਧੀਆ, ਸਿੱਖਿਆ ਕ੍ਰਾਂਤੀ। ਕ੍ਰਾਂਤੀ ਤਾਂ ਆਵੇਗੀ ਜੇ ਅਸੀਂ ਕੋਈ ਵਿਜ਼ਨ ਲੈ ਕੇ ਚੱਲਾਂਗੇ।
ਸਰਕਾਰ ਵੱਲੋਂ ਇੱਕ ਵੀ ਡੀਪੀਏ ਟੀਚਰ ਭਰਤੀ ਨਹੀਂ ਕੀਤਾ ਗਿਆ। ਸਰ, ਪਹਿਲਗਾਮ ਦੇ ਵਿੱਚ ਬਹੁਤ ਵੱਡਾ ਹਮਲਾ ਹੋਇਆ, ਪੂਰਾ ਦੇਸ਼ ਉਸ ਦਾ ਸੋਗ ਮਨਾ ਰਿਹਾ ਤੇ ਪੰਜਾਬ ਸਰਕਾਰ ਉਦਘਾਟਨੀ ਸਮਾਰੋਹ ਦੀਆਂ ਖੁਸ਼ੀਆਂ ਮਨਾ ਰਹੀ ਹੈ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਖੁਸ਼ੀ ਤਾਂ ਨਹੀਂ ਜੀ। ਵੇਖੋ, ਖੁਸ਼ੀ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਬੱਚਿਆਂ ਦੀ ਪੜ੍ਹਾਈ ਦਾ ਸੋਚ ਕੇ ਇਹ ਕਰਨ ਦੇ ਆ।
ਹਾਂਜੀ ਸਰ।
ਹਾਂਜੀ, ਮੈਂ ਤਜਿੰਦਰਜੀਤ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪੀਰ ਮੁਹੰਮਦ। ਅੱਜ ਜੋ ਕਿ ਇੱਥੇ ਉਦਘਾਟਨ ਹੋ ਰਿਹਾ ਹੈ ਜੀ, ਤਾਂ ਇਸ ਸੰਬੰਧ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ।
ਨੇੜੇ।
ਤਾਂ ਅੱਜ ਸਾਡੇ ਹਲਕੇ ਦੇ ਸ਼੍ਰੀ ਨਰੇਸ਼ ਕਟਾਰੀਆ ਜੀ ਇੱਥੇ ਪਹੁੰਚ ਰਹੇ ਹਨ, ਤਾਂ ਉਹਨਾਂ ਵੱਲੋਂ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ।
ਅੱਛਾ, ਇਹ ਜਿਹੜੇ ਅ, ਕਮਰੇ ਤੁਸੀਂ ਕਹਿੰਦੇ ਹੋ, ਕਿੰਨੇ ਕਮਰੇ ਬਣੇ ਆ ਜੀ?
ਦੋ ਕਮਰੇ ਬਣੇ ਆ ਜੀ, ਤਾਂ ਦੋ ਕਮਰਿਆਂ ਦਾ ਉਦਘਾਟਨ ਅਸੀਂ ਕਰਵਾ ਰਹੇ ਹਾਂ।
ਅੱਛਾ, ਇਹ ਜਿਹੜਾ ਪ੍ਰੋ- ਪ੍ਰੋਗਰਾਮ ਆ, ਇਹ ਰੂਟੀਨ ਵਰਕ ਆ ਮੰਨ ਲਓ ਸਟੇਟ ਦਾ ਕਿ ਸਪੈਸ਼ਲੀ ਗ੍ਰਾਂਟ ਮਿਲੀ ਆ ਸਰਕਾਰ ਵੱਲੋਂ?
ਇਹ ਸਾਡੇ ਵੱਲੋਂ ਜਿਹੜੀ ਹੈ, ਅਸੀਂ ਜਿਹੜਾ ਇਹਦੀ ਮੰਗ ਕਰਦੇ ਹਾਂ ਤਾਂ ਅਸੀਂ ਡਿਮਾਂਡ ਭੇਜਦੇ ਹਾਂ ਜੀ। ਉਸ ਡਿਮਾਂਡ ਦੇ ਆਧਾਰ ਤੇ ਹੀ ਜਿਹੜੇ ਰੂਮ ਜਿਹੜੇ ਆ ਸਾਨੂੰ ਜਿਹੜੇ ਮਿਲਦੇ ਆ, ਤਾਂ ਉਸ ਦੇ ਆਧਾਰ ਤੇ ਜਿਹੜੀ ਇਹ ਸਾਰੀ ਕਾਰਵਾਈ ਹੁੰਦੀ ਹੈ।
ਅੱਛਾ, ਕੋਈ ਸਪੈਸ਼ਲੀ ਗ੍ਰਾਂਟ ਪੰਜਾਬ ਸਰਕਾਰ ਵੱਲੋਂ ਸਕੂਲ ਨੂੰ ਮਿਲੀ ਹੋਵੇ ਹੁਣ ਤੱਕ?
ਮਿਲ ਜਾਂਦੀ ਹੈ ਜੀ ਕਦੇ ਕਦੇ ਕਿਸੇ ਚੀਜ਼ ਦੀ ਜਿਵੇਂ।
ਨਹੀਂ, ਹੁਣ ਦੀ ਗੱਲ ਕਰਦੇ ਹਾਂ।
ਹਾਂਜੀ ਹਾਂਜੀ, ਮਿਲ ਜਾਂਦੀ ਹੈ। ਤਾਂ ਸਾਨੂੰ ਜਿਵੇਂ ਅਸੀਂ ਰਿਪੇਅਰ ਗ੍ਰਾਂਟ ਹੈ, ਸਾਨੂੰ ਕੁਝ ਆਉਂਦੀ ਹੈ, ਅਸੀਂ ਜੋ ਮੰਗ ਕਰਦੇ ਹਾਂ ਸਾਨੂੰ ਉਸ ਹਿਸਾਬ ਨਾਲ ਸਾਨੂੰ ਗ੍ਰਾਂਟ ਮਿਲ ਜਾਂਦਾ।
ਅੱਛਾ, ਇੱਕ ਦੱਸਿਓ ਵੀ ਇੱਥੇ ਜਿਹੜੇ ਟੀਚਰ ਹੈ ਉਹ ਅਸਾਮੀਆਂ ਬਿਲਕੁਲ ਪੂਰੀਆਂ ਨੇ?
ਲਗਭਗ ਜਿਹੜੀਆਂ ਮਾਸਟਰ ਕੈਡਰ ਦੀ ਇੱਕ ਅਸਾਮੀ ਖਾਲੀ ਹੈ ਜੀ, ਲੈਕਚਰਰ ਦੀਆਂ ਲਗਭਗ ਸਾਰੀਆਂ ਅਸਾਮੀਆਂ ਖਾਲੀ ਹੈ ਜੀ, ਮੈਨੂੰ ਛੱਡ ਕੇ ਜੀ।
ਅੱਛਾ ਜੀ, ਕਿਹੜੇ ਕਿਹੜੇ ਟੀਚਰ ਇੱਥੇ ਨਹੀਂ ਹੈਗੇ ਅਧਿਆਪਕ?
ਮੈਂ ਸਾਰੇ ਇੱਕ ਪੰਜਾਬੀ ਦੀ ਜਿਹੜੀ ਅਸਾਮੀ ਖਾਲੀ ਹੈ, ਤਾਂ ਇੱਕ ਮੇਰੇ ਲੈਕਚਰਰ ਤੋਂ ਇਲਾਵਾ ਬਾਕੀ ਸਾਰੀ ਅਸਾਮੀਆਂ ਜਿਹੜੀਆਂ ਸਾਡੇ ਕੋਲ ਚਾਰ ਕੁ ਅਸਾਮੀਆਂ ਮੇਰੇ ਖਿਆਲ ਲੈਕਚਰਰ ਦੀਆਂ ਖਾਲੀ ਹੈ ਜੀ।
ਅੱਛਾ ਜੀ।
ਪ੍ਰਿੰਸੀਪਲ ਦੀ ਅਸਾਮੀ ਵੀ ਸਾਡੀ ਖਾਲੀ ਹੈ।
ਅੱਛਾ, ਡੀਪੀਏ ਟੀਚਰ ਹੈ ਜੀ?
ਡੀਪੀ ਹੈਗਾ ਜੀ।
ਅੱਛਾ ਜੀ, ਉਹਨਾਂ ਵੱਲੋਂ ਕੋਈ ਐਕਟੀਵਿਟੀ ਇੱਥੇ ਕਰਵਾਈ ਜਾਂਦੀ ਗਰਾਊਂਡ 'ਚ?
ਕਰਵਾ ਲੈਂਦੇ ਜੀ ਲੋੜ ਮੁਤਾਬਕ। ਉਹਨਾਂ ਉਹਨਾਂ ਦੇ ਮੁਤਾਬਕ ਹੈ ਜੀ, ਉਹ ਉਹਨਾਂ ਨੂੰ ਪਤਾ, ਉਹਨਾਂ ਨੂੰ ਇਸ ਸਵਾਲ ਬਾਰੇ
ਨਹੀਂ, ਗਰਾਊਂਡ ਤਾਂ ਕਿਤੇ ਦਿਸਦਾ ਨਹੀਂ ਜੀ। ਨਹੀਂ, ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਗਿਆ ਸੀ, ਉਹਦੇ ਮੁਤਾਬਕ ਇਹ ਕਿਹਾ ਗਿਆ ਸੀਗਾ ਵੀ ਅਸੀਂ ਬੱਚਿਆਂ ਨੂੰ ਪ੍ਰਾਇਮਰੀ ਲੈਵਲ ਤੇ ਜਿਹੜਾ ਖੇਡਾਂ ਨਾਲ ਜੋੜਾਂਗੇ, ਤੇ ਗਰਾਊਂਡ ਤਾਂ ਕਿਤੇ ਨਜ਼ਰ ਨਹੀਂ ਆ ਰਿਹਾ।
ਜੀ। ਉਹ ਉਹ ਆਪਦੇ ਲੈਵਲ ਦੇ ਉੱਤੇ ਆਪ ਜਿਹੜਾ ਪੰਜਾਬ ਖੇਡਾਂ ਵਤਨ ਦੇ ਵਿੱਚ ਭਾਗ ਲੈ ਕੇ ਆਏ ਆ, ਉਹਦੇ ਵਿੱਚ ਉਹਨਾਂ ਨੇ ਪ੍ਰਾਈਜ਼ ਵੀ ਜਿੱਤੇ ਆ। ਆਪ ਬੱਚਿਆਂ ਵੱਲੋਂ ਉਹ ਸਮੇਂ-ਸਮੇਂ ਤੇ ਜਿਹੜੇ ਲੋੜ ਮੁਤਾਬਕ
ਨਹੀਂ, ਸਰਕਾਰ ਵੱਲੋਂ ਕੋਈ ਖਾਸ ਉਚੇਚਾ ਪ੍ਰਬੰਧ ਕੀਤਾ ਗਿਆ ਬੱਚਿਆਂ ਦੀ ਖੇਡ ਗਰਾਊਂਡ ਲਈ?
ਸਰਕਾਰ ਵੱਲੋਂ ਸਾਨੂੰ ਜਿਹੜੇ ਆ ਗ੍ਰਾਂਟ ਆਉਂਦੀ ਹੈ ਜੀ ਪੱਚੀ ਹਜ਼ਾਰ ਰੁਪਇਆ ਸਾਲ ਦੀ, ਤਾਂ ਉਸ ਦੇ ਆਧਾਰ ਤੇ ਅਸੀਂ ਜਿਹੜਾ ਸਮਾਨ ਲੈ ਕੇ ਆਉਂਦੇ ਆ ਜੀ, ਉਹ ਸਮਾਨ ਜਿਹੜਾ ਅਸੀਂ ਜਿਹੜਾ ਉਹਨਾਂ ਨੂੰ ਜਿਹੜਾ ਪ੍ਰੋਵਾਈਡ ਕਰਦੇ।
ਅੱਛਾ ਜੀ। ਨਹੀਂ, ਗਰਾਊਂਡ ਨਹੀਂ ਹੈਗਾ
ਨਹੀਂ
ਗਰਾਊਂਡ ਸਰ
ਜਿੱਥੇ ਬੱਚਿਆਂ ਨੇ ਖੇਡਣਾ, ਗਰਾਊਂਡ ਨਹੀਂ ਹੈਗਾ।
ਨਹੀਂ
ਗਰਾਊਂਡ ਸਰ ਸਾਡੇ ਕੋਲ ਪਰਲੇ ਪਾਸੇ ਬਣਿਆ ਜੀ, ਆ ਬੈਡਮਿੰਟਨ ਦਾ ਗਰਾਊਂਡ ਬਣ ਰਿਹਾ ਜੀ।
ਨਹੀਂ ਸਰ, ਉੱਥੇ ਤਾਂ ਨਿਰਾ ਪੱਥਰ, ਉਹ ਗਰਾਊਂਡ ਦੇ ਵਿੱਚ ਤਾਂ ਕੋਈ ਹੈ ਨਹੀਂ ਕੁਛ।
ਤੇ ਲੇਕਿਨ ਸਾਰਾ ਘਾਹ ਆ, ਮਿੱਟੀ ਆ, ਪਾਣੀ ਆ ਉੱਥੇ।
ਸਰ, ਇਹ ਸਮੇਂ-ਸਮੇਂ ਤੇ ਜਿਹੜੀ ਸਰਕਾਰਾਂ ਜਿਹੜੀਆਂ, ਸਾਡੇ ਕੋਲ ਕੋਈ ਕਲਾਸ ਫੋਰ ਤਾਂ ਹੈ ਨਹੀਂ ਜੀ।
ਅੱਛਾ
ਅਸੀਂ ਜਦੋਂ ਨਰੇਗਾ ਜਾਂ ਜਦੋਂ ਅਸੀਂ ਕੋਈ ਪ੍ਰੋਗਰਾਮ ਕਰਵਾਉਣਾ ਹੁੰਦਾ, ਜਿਵੇਂ ਆਪਾਂ ਖੇਡਾਂ ਦਾ ਪ੍ਰੋਗਰਾਮ ਕਰਵਾਉਣਾ, ਅਸੀਂ ਉਸ ਹਿਸਾਬ ਨਾਲ ਸਾਫ਼ ਕਰਵਾ ਲਈਦਾ, ਸਾਫ਼ ਕਰਵਾ ਕੇ ਅਸੀਂ ਆਪਣੀਆਂ ਖੇਡਾਂ ਕਰਵਾ
ਅੱਛਾ, ਯਾਨੀ ਕਿ ਰੂਟੀਨ 'ਚ ਬੱਚਿਆਂ ਨੂੰ ਨਹੀਂ ਖਿਡਾਇਆ ਜਾਂਦਾ।
ਨਹੀਂ
ਰੂਟੀਨ 'ਚ ਤਾਂ ਸਰ ਉਹਨਾਂ ਦਾ ਉਹਨਾਂ ਨੇ ਦੇਖਣਾ ਜੀ, ਮੈਨੂੰ ਮੈਂ ਤਾਂ ਜਿਹੜਾ ਵਾ ਵੇਖੋ ਬੈਡਮਿੰਟਨ ਦਾ ਗਰਾਊਂਡ ਜਿਹੜਾ ਰੈਡੀ ਆਪਣੇ ਵੱਲੋਂ ਕਰ
ਠੀਕ
ਨਹੀਂ, ਜੇਕਰ ਜੇਕਰ ਬੱਚਿਆਂ ਵਾਸਤੇ ਖੇਡਣ ਵਾਸਤੇ ਗਰਾਊਂਡ ਹੀ ਹੈ ਨਹੀਂ ਤਾਂ ਫਿਰ ਸਮਾਨ ਦਾ ਕੀ ਕੀ- ਅਹ ਦੀ ਗਰਾਊਂਡ ਕਿਹੜੀ ਸਾਈਡ ਤੋਂ ਜਾ ਰਹੀ ਹੈ ਜੀ?
ਰਿਹਾ ਸਰ। ਇਹ ਤਾਂ ਚਲੋ ਹੁਣ ਅਸੀਂ ਜਿਹੜਾ ਵਾ ਜਿੰਨਾ ਕੁ ਸਾਡੇ ਕੋਲ ਪ੍ਰੋਵਾਈਡ ਹੁੰਦਾ ਹੈ, ਅਸੀਂ ਉਸ ਹਿਸਾਬ ਨਾਲ ਹੀ ਕਰਨਾ ਹੈ।
ਠੀਕ ਹੈ ਸਰ,
ਜੇ ਸਾਡੇ ਕੋਲ ਜਿਹੜਾ ਸਟਾਫ ਹੋਊਗਾ ਤਾਂ ਅਸੀਂ ਜਿਹੜਾ ਗਰਾਊਂਡ ਜਿਹੜਾ ਸਾਫ਼ ਕਰਾ ਸਕਦੇ। ਸਾਡੇ ਕੋਲ ਜਿਹੜਾ ਵਾ ਕਲਾਸ ਫੋਰ ਦੀ ਪੋਸਟ ਜਿਹੜੀ ਆ ਸਾਰੀਆਂ ਖਾਲੀ ਪਈਆਂ ਜੀ, ਸਾਡੇ ਕੋਲ ਕੋਈ ਪੋਸਟ ਜਿਹੜੀ ਹੈ ਨਾ ਅਸੀਂ ਦੇਖਿਆ।
ਠੀਕ ਹੈ, ਧੰਨਵਾਦ।
ਹਾਂਜੀ।
ਨਾਲ ਮੌਜੂਦ ਹਨ ਅ, ਭਾਈ ਕਰਨੈਲ ਸਿੰਘ ਪੀਰ ਮੁਹੰਮਦ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਅ, ਭਾਈ ਸਾਹਿਬ, ਜਿੱਦਾਂ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ ਅੱਜ ਤੁਹਾਡੇ ਪਿੰਡ ਦੇ ਵਿੱਚ ਪੀਰ ਮੁਹੰਮਦ ਸਕੂਲ ਦੇ ਵਿੱਚ ਵੀ ਅ, ਵ- ਹਲਕਾ ਵਿਧਾਇਕ ਨਰੇਸ਼ ਕਟਾਰੀਆ ਜੀ ਉਹ ਉਦਘਾਟਨ ਕਰਨ ਵਾਸਤੇ ਆ ਰਹੇ ਆ, ਕੀ ਕਹਿਣਾ ਚਾਹੋਗੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ?
ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਵਿੱਦਿਆ ਦੇ ਖੇਤਰ ਦੇ ਵਿੱਚ ਜੇ ਅਸੀਂ ਤਰੱਕੀ ਕਰਾਂਗੇ ਤੇ ਤਾਂ ਹੀ ਦੇਸ਼ ਤੇ ਪੰਜਾਬ ਤਰੱਕੀ ਕਰ ਸਕਦਾ। ਸਿੱਖਿਆ ਕ੍ਰਾਂਤੀ ਦੇ ਨਾਂ ਦੇ ਉੱਤੇ ਲਗਾਤਾਰ ਪੰਜਾਬ ਸਰਕਾਰ ਵੱਲੋਂ ਵੱਡੇ ਦਾਅਵੇ ਕੀਤੇ ਜਾ ਰਹੇ ਆ, ਪਰ ਜੇ ਗਰਾਊਂਡ ਰਿਐਲਿਟੀ ਆਪਾਂ ਦੇਖੀਏ ਤੇ ਉਹ ਬਿਲਕੁਲ ਇਸ ਦੇ ਉਲਟੇ। ਹੁਣ ਆਪਾਂ ਸੀਨੀਅਰ ਸੈਕੰਡਰੀ ਸਕੂਲ ਪੀਰ ਮੁਹੰਮਦ ਦੇ ਵਿੱਚ ਖੜ੍ਹੇ ਆ ਤੇ ਇਹ ਸਕੂਲ ਕਿਉਂਕਿ ਸਾਡਾ ਮੇਰਾ ਆਪਣਾ ਨਗਰ ਹੈ ਪੀਰ ਮੁਹੰਮਦ, ਤੇ ਇਸ ਪਿੰਡ ਦੇ ਵਿੱਚ ਜਿਹੜਾ ਇਹ ਸਕੂਲ ਹੈ ਇੱਥੇ ਹੀ ਅਸੀਂ ਪੜ੍ਹੇ ਹਾਂ, ਸਾਡਾ ਬਚਪਨ ਇੱਥੇ ਹੀ ਗੁਜ਼ਰਿਆ ਔਰ ਇੱਥੇ ਪ੍ਰਾਇਮਰੀ ਤੇ ਜਿਹੜੀ ਹਾਈ ਸਕੂਲ ਸਿੱਖਿਆ ਅਸੀਂ ਇੱਥੋਂ ਲਈ, ਲੇਕਿਨ ਇੱਥੇ ਪ੍ਰਿੰਸੀਪਲ ਨਹੀਂ ਹੈਗਾ ਔਰ ਇੱਥੇ ਪੰਜਾਬੀ ਟੀਚਰ ਨਹੀਂ ਹੈਗਾ, ਸਫਾਈ ਕਰਮਚਾਰੀ ਨਹੀਂ ਹੈਗੇ, ਨਾਨ ਮੈਡੀਕਲ ਤੇ ਮੈਡੀਕਲ ਦੀਆਂ ਕਲਾਸਾਂ ਵੀ ਨਹੀਂ ਲੱਗ ਰਹੀਆਂ। ਤੇ ਹੁਣ ਤੱਕ ਜੋ ਮੈਂ ਸਟਾਫ ਦੇ ਨਾਲ ਗੱਲ ਕੀਤੀ, ਦੋ ਸੌ ਪੰਜਾਹ ਦੇ ਕਰੀਬ ਸਟੂਡੈਂਟਸ ਜਿਹੜੇ ਆ ਇਸ ਸਕੂਲ ਦੇ ਵਿੱਚ ਪੜ੍ਹ ਰਹੇ ਨੇ। ਸੋ ਇਸ ਦੇ ਲਈ ਕਹਿਣੀ ਤੇ ਕਰਨੀ ਦੇ ਵਿੱਚ ਪਰਪੱਕਤਾ ਲਿਆਉਣੀ ਪਏਗੀ। ਸਿੱਖਿਆ ਕ੍ਰਾਂਤੀ ਦਾ ਇੱਕ ਨਾਅਰਾ ਦੇ ਕੇ, ਜਿਵੇਂ ਆਪਾਂ ਮੌਜੂਦਾ ਸਮੇਂ 'ਚ ਦੇਖ ਰਹੇ ਹਾਂ ਕਿ ਨਸ਼ਿਆਂ ਦੇ ਵਿਰੁੱਧ ਅਭਿਆਨ ਇਹਨਾਂ ਸ਼ੁਰੂ ਕੀਤਾ, ਨਸ਼ਿਆਂ ਦੇ ਵਿਰੁੱਧ ਯੁੱਧ ਦੀ ਗੱਲ ਕੀਤੀ ਜਾਂਦੀ ਹੈ। ਇਹ ਸ਼ਬਦ ਕਹਿਣ ਨੂੰ ਤਾਂ ਬੜੇ ਵਧੀਆ, ਸਿੱਖਿਆ ਕ੍ਰਾਂਤੀ। ਕ੍ਰਾਂਤੀ ਤਾਂ ਆਵੇਗੀ ਜੇ ਅਸੀਂ ਕੋਈ ਵਿਜ਼ਨ ਲੈ ਕੇ ਚੱਲਾਂਗੇ। ਬਿਲਡਿੰਗਾਂ ਬਹੁਤ ਸੋਹਣੀਆਂ ਬਣੀਆਂ, ਸਟਰਕਚਰ ਬਹੁਤ ਸੋਹਣਾ ਆ ਰਿਹਾ, ਜੋ ਕਿ ਇੱਕ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਜਿਹੜੇ ਸਿੱਖਿਆ ਦੇ ਖੇਤਰ ਦੇ ਵਿੱਚ ਕਦਮ ਪੁੱਟੇ ਜਾ ਰਹੇ ਆ, ਉਹ ਬਹੁਤ ਸ਼ਲਾਘਾਯੋਗ ਨੇ। ਸੋ ਇੱਥੇ ਵੀ ਨਵੀਂ ਬਿਲਡਿੰਗ ਦਾ ਅੱਜ ਉਦਘਾਟਨ ਕਰਨ ਆ ਰਹੇ ਨੇ ਸਾਡੇ ਮਿੱਤਰ ਨੇ ਨਰੇਸ਼ ਕਟਾਰੀਆ ਜੀ, ਔਰ ਜਦੋਂ ਹੁਣ ਮਿਲਣਗੇ ਉਹਨਾਂ ਨਾਲ ਗੱਲ ਵੀ ਕਰਾਂਗੇ ਕਿ ਸਾਨੂੰ ਇੱਥੇ ਸਾਡੇ ਨਗਰ ਦੇ ਵਿੱਚ ਬਹੁਤ ਕੁਝ ਕਰਨ ਦੀ ਲੋੜ ਹੈਗੀ ਏ। ਸੋ ਇਹਨਾਂ ਦੇ ਕੋਲ ਡੇਢ ਸਾਲ ਦਾ ਬਾਕੀ ਸਮਾਂ ਬਚਿਆ, ਇਸ ਸਮੇਂ ਦਰਮਿਆਨ ਜੇ ਕੋਈ ਚੰਗੇ ਕੰਮ ਕਰਨਗੇ ਤਾਂ ਘੱਟੋ ਘੱਟ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਯਾਦ ਕਰਨਗੇ। ਨਹੀਂ ਤਾਂ ਤੁਸੀਂ ਦੇਖੋ, ਬਦਲਾਅ ਦੇ ਨਾਂ ਦੇ ਉੱਤੇ ਬਣੀ ਹੋਈ ਸਰਕਾਰ ਜਿਹੜੀ ਹੈ, ਉਸ ਦੀਆਂ ਜਿਹੜੀਆਂ ਖਾਮੀਆਂ ਨੇ, ਉਸ ਦੀਆਂ ਹਰ ਚੀਜ਼ਾਂ ਜਿਹੜੀਆਂ ਨੇ, ਜਿਵੇਂ ਪਹਿਲਾਂ ਸਰਕਾਰਾਂ ਨੂੰ ਲੋਕਾਂ ਨੇ ਨਕਾਰਿਆ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਉਹ ਹਾਲਾਤ ਸਾਹਮਣੇ ਨਜ਼ਰ ਆਉਣਗੇ, ਕਿਉਂਕਿ ਇਕੱਲੇ ਦਾਅਵੇ ਵਾਅਦੇ, ਉਸ ਤੋਂ ਅੱਗੇ ਜਿਹੜਾ ਪ੍ਰੈਕਟੀਕਲ ਰੂਪ ਦੇ ਵਿੱਚ ਅਸੀਂ ਕੀ ਕਰ ਰਹੇ ਹਾਂ, ਉਹਦੇ ਵੱਲ ਧਿਆਨ ਦੇਣ ਦੀ ਲੋੜ ਹੈ।
ਧੰਨਵਾਦ।
ਮੈਮ, ਕੀ ਨਾਮ ਹੈ ਆਪਣਾ?
ਸਤਿ ਸ਼੍ਰੀ ਅਕਾਲ ਸਰ ਜੀ, ਮੇਰਾ ਨਾਮ ਕੁਲਦੀਪ ਕੌਰ, ਡੀਪੀ ਸਾਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੋਹੀ।
ਉੱਚੀ। ਅੱਛਾ ਮੈਮ, ਕਿੰਨੇ ਚਿਰ ਤੋਂ ਤੁਸੀਂ ਇੱਥੇ ਜੁਆਇਨਿੰਗ?
ਦੋ ਸਾਲ।
ਦੋ ਸਾਲ ਤੋਂ ਕਰ ਰਹੇ ਹੋ।
ਹਾਂਜੀ।
ਅਹ ਇੱਥੇ ਕਿਹੜੀ ਕਿਹੜੀ ਗੇਮ ਬੱਚਿਆਂ ਨੂੰ ਕਰਵਾਈ ਜਾਂਦੀ ਹੈ?
ਇੱਥੇ ਸਰ ਖੋ ਖੋ, ਵਾਲੀਬਾਲ, ਐਥਲੈਟਿਕਸ ਦੀ, ਜਿੱਦਾਂ ਕਿ long jump, shot put, race.
ਅੱਛਾ, ਤੇ ਮੈਮ ਹੁਣ ਤੱਕ ਕਿੰਨੇ ਖਿਡਾਰੀ ਜਿਹੜੇ ਅਹ, ਕਿੱਥੋਂ ਤੱਕ ਖੇਡ ਕੇ ਆ ਚੁੱਕੇ ਆ?
ਸਰ, ਸਟੇਟ ਲੈਵਲ ਤੇ ਛੇ ਖਿਡਾਰੀ ਖੇਡੇ ਆ, ਤਿੰਨ ਖੋ ਖੋ ਵਿੱਚੋਂ ਅੰਡਰ ਚੌਦਾਂ ਬॉयਜ਼ ਤੇ ਡਿਸੇਬਿਲਿਟੀ ਵਾਲੇ ਬੱਚੇ ਤਿੰਨ ਸਟੇਟ ਤੋਂ, ਉਹਨਾਂ ਦੀ ਪੋਜੀਸ਼ਨ ਆਈਆਂ ਫਸਟ, ਸੈਕਿੰਡ।
ਅੱਛਾ ਮੈਮ, ਗਰਾਊਂਡ ਤਾਂ ਹੈ ਨਹੀਂ, ਤੁਸੀਂ ਪ੍ਰੈਕਟਿਸ ਕਿੱਥੇ ਕਰਵਾਉਂਦੇ ਹੋ?
ਸਰ, ਗਰਾਊਂਡ ਹੈ।
ਨਹੀਂ, ਪ੍ਰੋਪਰ ਤਿਆਰ ਜਿੱਦਾਂ ਦਾ ਗੇਮ ਲਈ ਚਾਹੀਦਾ ਉਦਾਂ ਦਾ ਕੋਈ ਵੀ ਤਿਆਰੀ ਨਹੀਂ ਹੈਗੀ ਗਰਾਊਂਡ 'ਚ।
ਸਰ
ਮੈਡਮ, ਉੱਥੇ ਤਾਂ ਇੰਨਾ ਘਾਹ ਆ, ਇੰਨਾ ਫੂਸ ਆ, ਉੱਥੇ ਪਾਣੀ ਇੰਨਾ ਖੜਿਆ ਗਰਾਊਂਡ ਦੇ ਵਿੱਚ, ਜੇਕਰ ਬੱਚਿਆਂ ਨੂੰ ਕੋਈ ਦਿੱਕਤ ਆਉਂਦੀ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਊਗਾ?
ਸਰ, ਇਸ ਵਾਰ ਉਹਨਾਂ ਉਹ ਬਿਲਡਿੰਗ ਬਣ ਰਹੀ ਸੀਗੀ ਤੇ ਸਰ ਨੂੰ ਕਿਹਾ ਸੀ, ਸਰ ਕਹਿੰਦੇ ਸੀ ਕਿ ਬਾਅਦ ਚੋਂ ਕਰਵਾਵਾਂਗੇ ਆਹ ਨਰੇਗਾ ਵਾਲੇ ਬੱਚਿਆਂ ਤੋਂ। ਪਹਿਲਾਂ ਸਰ ਮੇਰੀ ਮਾਰਕਿੰਗ ਵੀ ਹੈ, ਪੋਲ ਵੀ ਗੱਡੇ ਹੋਏ ਆ ਉੱਥੇ, ਵਾਲੀਬਾਲ ਦੇ ਵੀ ਪੋਲ ਗੱਡੇ ਹੋਏ ਆ, ਖੋ ਖੋ ਦੇ ਵੀ ਪੋਲ ਗੱਡੇ ਹੋਏ ਆ, ਲੌਂਗ ਜੰਪ ਦੀ ਪਿੱਟ ਵੀ ਬਣੀ ਹੋਈ ਸੀ। ਉਸ ਤੋਂ ਬਾਅਦ ਫਿਰ ਬਿਲਡਿੰਗ ਦਾ ਕੰਮ ਸ਼ੁਰੂ ਹੋ ਗਿਆ। ਸਰ ਕਹਿੰਦੇ ਸੀ ਕਿ ਬਿਲਡਿੰਗ ਦਾ ਕੰਮ ਕਰਨ ਤੋਂ ਬਾਅਦ ਵਿੱਚ ਫਿਰ ਉੱਧਰ ਆਪਾਂ ਕੰਮ ਕਰਾਂਗੇ।
ਠੀਕ।
ਹਾਂਜੀ, ਪਹਿਲਾਂ ਮੇਰੀ ਮਾਰਕਿੰਗ ਹੋਈ ਹੋਈ ਸੀ ਗਰਾਊਂਡ ਦੀ, ਪਿੱਕ ਵੀ ਹੈ।
ਓਕੇ। ਹਾਂਜੀ ਹਾਂਜੀ ਸਰ, ਅੱਜ ਤੁਸੀਂ ਇੱਥੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਅਹ, ਆਏ ਹੋ, ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਸਭ ਤੋਂ ਤਾਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਤੇ ਸਾਡੇ ਜਿਹੜੇ ਦਿੱਲੀ ਦੇ ਸਾਬਕਾ ਕੈਬਨਿਟ ਮੰਤਰੀ, ਪੰਜਾਬ ਦੇ ਸਿੱਖਿਆ ਵਿਭਾਗ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਹਰਜੋਤ ਬੈਂਸ ਜੀ ਦਾ, ਜਿਨ੍ਹਾਂ ਨੇ ਇੱਕ ਵਧੀਆ ਸੋਚ ਸੋਚ ਕੇ, ਜਿਹਨੇ ਉਹਨਾਂ ਨੇ ਜਿਨ੍ਹਾਂ ਦੀ ਨੀਅਤ ਵੀ ਸਾਫ਼ ਆ, ਨੀਤੀ ਵੀ ਵਧੀਆ, ਉਸ ਗੱਲ ਦਾ ਅੱਜ ਤੁਹਾਡੇ ਸਾਹਮਣੇ ਆ ਵੀ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਵਾਕਿਆ ਹੀ ਬਦਲਦਾ ਪਿਆ ਵਾ ਪੰਜਾਬ। ਅੱਜ ਜਿਹੜੇ ਸਕੂਲ 'ਚ ਜਾਂਦੇ ਅਸੀਂ, ਜਿਹੜੇ ਥਾਂ 'ਤੇ ਜਾਈਏ, ਲੋਕੀ ਪੂਰੇ ਖੁਸ਼ ਆ, ਹਰ ਇੱਕ ਇਨਸਾਨ ਖੁਸ਼ ਆ ਵੀ ਸਾਡਾ ਸਕੂਲ ਵਧੀਆ ਬਣ ਗਿਆ, ਜਿਹਦੇ ਨਾਲ ਸਾਡੇ ਇਹੋ ਜਿਹਾ ਜਿਹਨੂੰ ਵੀ ਪੁੱਛੀਦਾ ਨਾ, ਉਹ ਕਹਿੰਦਾ ਸਾਨੂੰ ਪੱਚੀ ਸਾਲ ਹੋ ਗਏ ਆ, ਸਾਨੂੰ ਵੀਹ ਸਾਲ ਹੋ ਗਏ, ਸਾਨੂੰ ਤਾਂ ਕਦੇ ਅੱਜ ਤੱਕ ਚਾਰ ਦੀਵਾਰੀ ਵਾਸਤੇ ਪੈਸੇ ਨਹੀਂ ਮਿਲੇ। ਚਾਰ ਦੀਵਾਰੀ ਤਾਂ ਕੀ, ਮਤਲਬ ਇੱਥੋਂ ਤੱਕ ਫਰਨੀਚਰ ਸਾਰਾ ਨਵਾਂ, ਪੈਨਲ ਨਵੇਂ, ਫਿਰ ਜਿੰਨਾ ਵੀ ਕਮਰੇ ਨਵੇਂ, ਮੈਂ ਬਹੁਤ ਸਾਰੇ ਸਾਡੇ ਜਿਹੜੇ ਹੈਗੇ ਆ ਸਕੂਲ ਜਿਨ੍ਹਾਂ ਵਿੱਚ ਏਸੀ ਲੱਗੇ ਆ, ਬੱਸਾਂ ਨਵੀਆਂ ਪਾਤੀਆਂ ਲੜਕੀਆਂ ਵਾਸਤੇ। ਜਿਹਦੇ ਇੱਕ ਸਕੂਲ ਆਪਣੇ ਲੜਕੀਆਂ ਦਾ, ਉੱਥੇ ਲਿਫਟ ਲੱਗੀ ਆ। ਜਾ ਕੇ ਵੇਖੋ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ ਪ੍ਰਾਈਵੇਟ ਸਕੂਲ ਹੈ ਕਿ ਸਰਕਾਰੀ ਸਕੂਲ ਹੈ। ਇੰਨੇ ਵਧੀਆ ਸਰਕਾਰੀ ਸਕੂਲ ਬਣਦੇ ਪਏ ਆ ਕਿ ਜਨਤਾ ਨੇ ਬਹੁਤ ਸਾਰਿਆਂ ਥਾਵਾਂ ਤੋਂ ਮੈਂ ਪੁੱਛਿਆ ਵੀ ਪ੍ਰਾਈਵੇਟ ਸਕੂਲਾਂ ਤੋਂ ਬੱਚੇ ਹਟਾ ਕੇ ਸਰਕਾਰੀ ਸਕੂਲਾਂ 'ਚ ਲਾਏ ਆ। ਔਰ ਕਿੱਥੋਂ ਇੰਨੇ ਬੱਚੇ ਵੇਖੋ ਤੁਹਾਡੇ ਸਾਹਮਣੇ ਹੀ ਆ, ਅੱਜ ਸਾਰੇ ਸਕੂਲ ਬੱਲੇ ਬੱਲੇ ਹੋਈ ਪਈ ਆ। ਇੱਕ ਸਰਕਾਰ ਦਾ ਸਭ ਤੋਂ ਵਧੀਆ ਨਸ਼ੇ ਨੂੰ ਬਚਾਉਣ ਵਾਸਤੇ ਇੱਕ ਇਹ ਵੱਡਾ ਤਰੀਕਾ ਵਾ ਕਿ ਜਿਹੜਾ ਪਲੇ ਗਰਾਊਂਡ ਬਣਾਉਣੇ ਆ ਸਕੂਲਾਂ ਦੇ ਵਿੱਚ, ਜਦੋਂ ਗਰਾਊਂਡਾਂ ਬਣ ਗਈਆਂ, ਚਾਹੇ ਉਹ ਬੈਡਮਿੰਟਨ ਵਾਸਤੇ ਹੈ, ਚਾਹੇ ਉਹ ਵਾਲੀਬਾਲ ਵਾਸਤੇ ਆ, ਚਾਹੇ ਕਬੱਡੀ ਵਾਸਤੇ ਆ, ਪਰ ਜਦੋਂ ਜਿਹੜਾ ਬੱਚਾ ਜਦੋਂ ਗੇਮਾਂ 'ਚ ਹਿੱਸਾ ਲੈਣ ਲੱਗ ਪਿਆ, ਉਹਦਾ ਕੁਦਰਤੀ ਗੱਲ ਨਸ਼ੇ ਤੋਂ ਬਚਾ ਰਿਹਾ।
ਸਰ, ਤੁਸੀਂ ਗੇਮਾਂ ਦੀ ਗੱਲ ਕੀਤੀ ਆ, ਆਪਣੀ ਸਰਕਾਰ ਵੱਲੋਂ ਇੱਕ ਵੀ ਡੀਏਪੀ ਟੀਚਰ ਭਰਤੀ ਨਹੀਂ ਕੀਤਾ ਗਿਆ ਤੇ ਕਿਵੇਂ ਗੇਮਾਂ ਖਿਡਾਈਆਂ ਜਾਣਗੀਆਂ?
ਭਾਈ ਜੀ, ਹੁਣ ਤਿਆਰੀ ਆ ਆ ਬਸ ਅਗਲੇ ਮਹੀਨੇ ਸਾਰਾ ਕੁਝ ਹੀ ਹੋ ਰਿਹਾ। ਜਿੱਦਣ ਦਾ ਖੇਡਾਂ ਵਤਨ ਪੰਜਾਬ ਦੀਆਂ, ਤੁਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਵੇਖੋ, ਲੋਕ ਖਿਡਾਰੀ ਕਿੰਨਾ ਉਹਨਾਂ ਨੂੰ ਚਾਅ ਵਾ ਵੀ ਇੱਕ ਤਾਂ ਉਹਨਾਂ ਦੀਆਂ ਜਿਹੜੀਆਂ ਖੁਰਾਕਾਂ ਦੇ ਅੱਗੇ ਮਿਲਦਾ ਸੀਗਾ, ਖੁਰਾਕ ਮਿਲਦੀ ਸੀ, ਉਹ ਦੁੱਗਣੀ ਤਿੱਗਣੀ ਹੋ ਗਈ ਆ। ਫਿਰ ਖਿਡਾਰੀਆਂ ਨੂੰ ਹੋਰ ਬੜੇ ਇਨਾਮ ਦਿੱਤੇ ਜਾਂਦੇ ਆ, ਉਹਨਾਂ ਦਾ ਮਾਣ ਸਨਮਾਨ ਕੀਤਾ ਜਾਂਦਾ। ਬਹੁਤ ਵਧੀਆ ਖਿਡਾਰੀ ਸਾਡੇ ਜਿਹੜੇ ਕਿ ਜਿਨ੍ਹਾਂ ਦਾ ਹੱਕ ਬਣਦਾ ਸੀ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਦਾ ਪਿਆ, ਤੇ ਕਿੱਥੇ ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਸੀ ਉਹਨਾਂ ਨੂੰ, ਖਿਡਾਰੀਆਂ ਨੂੰ। ਹੁਣ ਸਾਰੇ ਪੱਖੋਂ ਚਾਹੇ ਹੁਣ ਕਿੰਨੇ ਬੱਚੇ ਆ ਜਿਹੜੇ ਮੈਰਿਟ 'ਚ ਆਏ ਆ, ਕਿੰਨੇ ਬੱਚੇ ਆ ਜਿਹੜੇ ਕਿ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲਈ ਜਾਂਦੇ ਆ। ਕਿਤੇ ਅੱਜ ਤੱਕ ਸੁਣਿਆ ਸੀ ਸਰਕਾਰੀ ਸਕੂਲ ਦੇ ਵਿੱਚ ਬੱਚਾ ਨੱਬੇ ਪਰਸੈਂਟ ਨੰਬਰ?
ਇੱਕ ਸਰ, ਜਿੱਥੇ ਤੁਸੀਂ ਖੜੇ ਹੋ ਸਰਕਾਰੀ ਸਕੂਲ ਪੀਰ ਮੁਹੰਮਦ ਦੇ ਵਿੱਚ ਉਦਘਾਟਨ ਕਰਨ ਲਈ ਪਹੁੰਚੇ ਹੋ, ਇੱਥੇ ਨਾ ਤਾਂ ਲੈਕਚਰਰ ਦੀਆਂ ਅਸਾਮੀਆਂ ਵੀ ਘੱਟ ਆ, ਫੋਰ ਕਲਾਸ ਵੀ ਅਸਾਮੀ ਨਹੀਂ ਹੈਗੀ ਤੇ ਇੱਥੋਂ ਤੱਕ ਕਿ ਪੰਜਾਬੀ ਟੀਚਰ ਵੀ ਹੈ ਨਹੀਂਗਾ।
ਹਾਂਜੀ
ਸਿੱਖਿਆ ਕ੍ਰਾਂਤੀ ਤੁਸੀਂ ਕਹਿ ਰਹੇ ਹੋ ਕਿ ਕਿੱਦਾਂ ਫਿਰ ਪੂਰੀ ਹੋਏਗੀ ਸਿੱਖਿਆ ਕ੍ਰਾਂਤੀ?
ਬਾਈ ਜੀ, ਸਿੱਖਿਆ ਕ੍ਰਾਂਤੀ ਬਹੁਤ ਸਾਰੀਆਂ ਥਾਵਾਂ ਤੇ ਪੂਰੇ ਹੋ ਚੁੱਕੇ। ਚਲੋ ਕੋਈ ਰਹਿ ਗਿਆ ਹੋਊਗਾ ਸਕੂਲ ਅਜੇ ਜਿੱਥੇ ਨਹੀਂ ਅਜੇ ਪੂਰੇ ਹੋਏ। ਅਸੀਂ ਇਸ ਮਹੀਨੇ ਦੇ ਅੰਦਰ ਅੰਦਰ ਸਾਰੀਆਂ ਚੀਜ਼ਾਂ ਪੂਰੀਆਂ ਕਰਾਂਗੇ। ਕੋਈ ਵੀ ਹੈ, ਚਾਹੇ ਉਹ ਟੀਚਰ ਦਾ, ਚਾਹੇ ਉਹ ਗਰਾਊਂਡ ਹੈ, ਚਾਹੇ ਕੁਛ ਆ, ਹਰ ਚੀਜ਼ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਇਹਨਾਂ ਦੀ ਪੂਰੀ ਕਰਾਂਗੇ। ਬਿਲਕੁਲ ਕ੍ਰਾਂਤੀ ਛੱਡ ਕੇ ਤੁਸੀਂ ਵੇਖਿਆ ਜੇ ਪੰਜਾਬ ਦਾ ਨਕਸ਼ਾ ਹੀ ਬਦਲ ਜਾਣਾ।
ਇੱਕ ਸਰ, ਤੁਸੀਂ ਸਿਹਤ ਨੂੰ ਲੈ ਕੇ ਗੱਲ ਕੀਤੀ ਆ, ਤੁਸੀਂ ਹੁਣ ਸਰਕਾਰੀ ਹਸਪਤਾਲ ਵੀ ਦੇਖ ਕੇ ਆਏ ਹੋਵੋਗੇ, ਉਹਦੀ ਹਾਲਤ ਪਿਛਲੇ ਲੰਮੇ ਸਮੇਂ ਤੋਂ ਬਹੁਤ ਤਰਸਯੋਗ ਬਣੀ ਹੋਈ ਆ ਤੇ ਉਹਦੇ ਬਾਰੇ ਮੈਨੂੰ ਲੱਗਦਾ ਅਧਿਕਾ ਉੱਚ ਅਧਿਕਾਰੀਆਂ ਨੂੰ ਵੀ ਲਿਖ ਕੇ ਦਿੱਤਾ ਹੋਇਆ, ਤੁਹਾਡੀ ਵੀ ਸ਼ਾਇਦ ਨੌਲੇਜ ਵਿੱਚ ਹੋਵੇਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਸਿਹਤ ਤੇ ਸਿੱਖਿਆ ਨੂੰ ਲੈ ਕੇ ਸਰਕਾਰ ਬਹੁਤ ਕੁਝ ਕਰ ਰਹੀ ਹੈ।
ਮੈਂ ਜੀ ਮੈਂ ਇੱਥੇ ਖੜੋਤਾ ਤੁਹਾਡੇ ਸਾਹਮਣੇ, ਤੁਸੀਂ ਮਾਰ ਲਓ ਫੋਨ ਮੰਤਰੀ ਜੀ ਨੂੰ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ ਮੰਤਰੀ ਫੋਨ ਚੱਕਦਾ ਕਿ ਨਹੀਂ, ਤੇ ਨਾਲੇ ਉਹਨੂੰ ਪੁੱਛ ਲਓ ਵੀ ਸਾਰੀ ਫਾਈਲ ਕੱਲ੍ਹ ਦੇ ਕੇ ਆਂਦੀ ਕਿ ਨਹੀਂ। ਕੱਲ੍ਹ ਸਾਰੀ ਫਾਈਲ ਤਿਆਰ ਕਰਕੇ ਉਹਨਾਂ ਨੇ ਕਿਹਾ ਸੀਗਾ ਵੀ ਮੈਨੂੰ ਥੋੜ੍ਹੇ ਦਿਨਾਂ ਦੇ ਅੰਦਰ ਅੰਦਰ ਸਾਰੀ ਫਾਈਲ ਤਿਆਰ ਕਰਕੇ ਦਿਓ, ਕਿਹੜੀ ਕਿਹੜੀ ਚੀਜ਼ ਚਾਹੀਦੀ ਆ ਹਸਪੀਟਲ ਨੂੰ। ਉਹ ਕੱਲ੍ਹ ਅਸੀਂ ਮੰਤਰੀ ਸਾਹਿਬ ਨੂੰ ਇੱਕ ਫਾਈਲ ਬਣਾ ਕੇ ਮਹੂ, ਮੱਲਾਂ ਵਾਲਾ, ਜੀਰਾ, ਜਿਹੜੇ ਜਿਹੜੇ ਚੀਜ਼ਾਂ ਚਾਹੀਦੀਆਂ ਹਸਪੀਟਲ 'ਚ ਉਹ ਦੇ ਕੇ ਆਂਦੇ ਲਿਖ ਕੇ।
ਇੱਕ ਸਰ, ਸਿੱਖਿਆ ਕ੍ਰਾਂਤੀ ਨੂੰ ਲੈ ਕੇ ਹੀ
ਇੱਕ ਮਿੰਟ।
ਹਾਂਜੀ,
ਪਿੱਛੇ ਆ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਆ ਜਿੱਥੇ ਅਧਿਆਪਕਾਂ ਨੂੰ ਕੁੱਟਿਆ ਜਾ ਰਿਹਾ ਤੇ ਘੜੀਸਿਆ ਜਾ ਰਿਹਾ, ਇਹ ਕਿਹੋ ਜਿਹੀ ਸਿੱਖਿਆ ਕ੍ਰਾਂਤੀ ਆ?
ਕਿਹੜੀ ਜਗ੍ਹਾ ਤੇ? ਸਾਨੂੰ ਤਾਂ ਕੋਈ
ਸਰ, ਬਹੁਤ ਸਾਰੀ ਵੀਡੀਓ ਵਾਇਰਲ ਹੋਈ ਆ ਜਿੱਥੇ ਅਧਿਆਪਕਾਂ ਨੂੰ ਕੁੱਟਿਆ ਗਿਆ, ਘੜੀਸਿਆ ਵੀ ਗਿਆ ਉਹਨਾਂ ਨੂੰ ਸੜਕਾਂ ਤੇ।
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਜ਼ੁਲਮ ਕੀਤਾ ਗਿਆ ਜੀ।
ਹਾਂਜੀ,
ਦੇਖੋ ਕੋਈ ਪੁਰਾਣੀ ਤਾਂ ਮੈਂ ਤਾਂ ਸੁਣਿਆ ਨਹੀਂ ਕੋਈ ਵੀ ਅੱਜ ਤੱਕ, ਜਿੱਦਾਂ ਦੇ ਅਸੀਂ ਕੋਈ ਬਹੁਤ ਪੁਰਾਣੀ ਕਿਸੇ ਨੇ ਚੱਕ ਕੇ ਪਾ ਦਿੱਤੀ ਹੋਊਗੀ ਤਾਂ ਮੈਂ ਕਹਿ ਨਹੀਂ ਸਕਦਾ।
ਨਹੀਂ ਸਰ,
ਤੇ ਹਾਂ ਹਾਂਜੀ,
ਅੱਜ ਤੁਸੀਂ ਪਿੰਡ ਪੀਰ ਮੁਹੰਮਦ ਦੇ ਵਿੱਚ ਖੜ੍ਹੇ ਹੋ, ਇਸ ਤੋਂ ਪਿਛਲੀਆਂ ਸਰਕਾਰਾਂ ਨੇ ਇੱਕ ਸੇਵਾ ਕੇਂਦਰ ਅਲਾਊਡ ਕੀਤਾ ਸੀਗਾ, ਲੇਕਿਨ ਉਹ ਵੀ ਹੁਣ ਬੰਦ ਕਰ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਉਹ ਅਸੀਂ ਚ ਲੱਗੇ ਚਾਲੂ ਕਰਨ। ਉਹ ਤਾਂ ਮੈਂ ਅੱਜ ਉਹਨਾਂ ਕਿਹਾ ਇਹਨਾਂ ਨੂੰ, ਡੀ ਸੀ ਸਾਹਿਬ ਨੂੰ ਵੀ ਕਿਹਾ ਵਾ ਵੀ ਜਲਦੀ ਤੋਂ ਜਲਦੀ ਉਹਨੂੰ ਚਾਲੂ ਕੀਤਾ ਜਾਵੇ।
ਜੇ ਗੱਲ ਕੀਤੀ ਜਾਵੇ ਪਾਣੀ ਪਾਣੀ ਸਾਫ਼ ਦੀ ਤਾਂ ਸਿਹਤ ਵੀ ਸਹੀ ਹੋਊਗੀ।
ਹਾਂਜੀ,
ਪਾਣੀ ਸਾਫ਼ ਲਈ ਪਿਛਲੀ ਸਰਕਾਰ ਨੇ ਐਰੋ ਦਿੱਤਾ ਸੀਗਾ, ਲੇਕਿਨ ਉਹ ਵੀ ਆਪਣੇ ਮੌਕੇ ਦੀਆਂ ਸਰਕਾਰਾਂ ਨੇ ਉਹਨੂੰ ਬੰਦ ਕਰ ਦਿੱਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅੱਛਾ, ਉਹਦੇ ਵਾਸਤੇ ਨਵਾਂ ਉਹ ਕਹਿ ਦਿੱਤਾ ਸਰਕਾਰ ਕਹਿੰਦੀ ਛੇਤੀ ਤੋਂ ਛੇਤੀ, ਮਤਲਬ ਇਹ ਨਹੀਂ ਕੋਈ ਮਹੀਨਿਆਂ ਬੱਧੀ, ਥੋੜ੍ਹੇ ਦਿਨਾਂ 'ਚ ਹੀ ਲੱਗ ਜੂਗਾ।
ਇੱਕ ਪਾਸੇ ਸਰ ਪਹਿਲਗਾਮ ਦੇ ਵਿੱਚ ਬਹੁਤ ਵੱਡਾ ਹਮਲਾ ਹੋਇਆ, ਪੂਰਾ ਦੇਸ਼ ਉਸ ਦਾ ਸੋਗ ਮਨਾ ਰਿਹਾ ਤੇ ਪੰਜਾਬ ਸਰਕਾਰ ਉਦਘਾਟਨੀ ਸਮਾਰੋਹ ਦੀਆਂ ਖੁਸ਼ੀਆਂ ਮਨਾ ਰਹੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਨਹੀਂ, ਇਹ ਖੁਸ਼ੀ ਤਾਂ ਨਹੀਂ ਗੀ। ਵੇਖੋ, ਖੁਸ਼ੀ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਇੱਕ ਬੱਚਿਆਂ ਦੀ ਪੜ੍ਹਾਈ ਦਾ ਸੋਚ ਕੇ ਇਹ ਕਰਨ ਦੇ ਆ। ਜੇ ਉਹ ਟਾਈਮ ਥੋੜ੍ਹਾ ਵਾ, ਕਿਉਂਕਿ ਸਾਡਾ ਤੁਹਾਨੂੰ ਵੀ ਪਤਾ ਸਿਆਸੀ ਬੰਦੇ ਦੇ ਕਿੰਨੇ ਰੁਝੇਵੇਂ ਹੁੰਦੇ ਆ, ਹਰ ਪਾਸੇ ਵੇਖਣਾ ਪੈਂਦਾ। ਤੇ ਇਹ ਖੁਸ਼ੀ ਦਾ ਨਹੀਂ, ਖੁਸ਼ੀ ਵਾਲੀ ਗੱਲ ਤਾਂ ਨਹੀਂ ਸੀ ਅਸੀਂ ਕਰ ਰਹੇ, ਪਰ ਇਹ ਆ ਵੀ ਅਸੀਂ ਬੱਚਿਆਂ ਦੀ ਪੜ੍ਹਾਈ ਨੂੰ ਸੋਚ ਕੇ, ਕਿਉਂਕਿ ਟਾਈਮ ਥੋੜ੍ਹਾ ਰਹਿ ਗਿਆ, ਉਹਨਾਂ ਦੀ ਪੜ੍ਹਾਈ ਨੂੰ ਸੋਚ ਕੇ ਜਿਹੜੇ ਕਲਾਸਾਂ ਜਾਂ ਕੋਈ ਕਮਰੇ ਆ ਉਹ ਨਵੇਂ ਬਣਾ ਰਹੇ ਆ। ਉਹਦੇ ਸਾਨੂੰ ਵੀ ਸੋਗ ਆ, ਸਾਡੇ ਹੀ ਭੈਣ ਭਰਾ ਵਾ ਉਹ। ਸਾਨੂੰ ਅਸੀਂ ਪਰਸੋਂ ਵੀ ਇੱਥੇ ਮਹੂ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਅਸੀਂ ਇਸ ਗੱਲ ਦਾ ਸੋਗ ਮਨਾਇਆ ਵੀ ਵਾਕਿਆ ਹੀ ਬਹੁਤ ਮਾੜਾ ਹੋਇਆ। ਜੀਰੇ ਵੀ ਕੀਤਾ, ਕੈਂਡਲ ਮਾਰਚ ਕੀਤਾ। ਇਸ ਤਰ੍ਹਾਂ ਕਰਕੇ ਬਹੁਤ ਦੁੱਖ ਆ, ਬਹੁਤ ਮਾੜਾ ਹੋਇਆ।